ਅੱਜ ਸਵੇਰੇ ਝਾਰਖੰਡ ਦੇ ਵਿੱਚ ਇੱਕ ਵੱਡਾ ਰੇਲ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਰੇਲਵੇ ਨੂੰ ਲੱਖਾਂ ਰੁਪਇਆਂ ਦਾ ਨੁਕਸਾਨ ਝੱਲਣਾ ਪਿਆ। ਹੁਣ ਇਸ ਹਾਦਸੇ ਦਾ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ ਹੈ। ਦਰਅਸਲ ਪੱਥਰਾਂ ਦੇ ਨਾਲ ਭਰੀ ਇੱਕ ਮਾਲ ਗੱਡੀ ਅਚਾਨਕ ਕੰਟਰੋਲ ਤੋਂ ਬਾਹਰ ਹੋ ਗਈ ਅਤੇ ਪਟੜੀ ਤੋਂ ਉਤਰ ਗਈ, ਜਿਸ ਦੇ ਕਈ ਡੱਬੇ ਇੱਕ ਦੂਜੇ ਨਾਲ ਟਕਰਾ ਗਏ ਅਤੇ ਪਲਟ ਗਏ। ਇਸ ਹਾਦਸੇ ਦੇ ਵਿੱਚ ਮਾਲ ਗੱਡੀ ਦੇ ਲਗਭਗ ਅਠਾਰਾਂ ਡੱਬੇ ਪਟੜੀ ਤੋਂ ਉਤਰ ਗਏ ਅਤੇ ਹੇਠਾਂ ਡਿੱਗ ਪਏ। ਮਾਲ ਗੱਡੀ ਪਹਾੜੀ ਦੀ ਢਲਾਨ ਤੇ ਖੜੀ ਸੀ। ਢਲਾਨ ਕਾਰਨ ਇਹ ਹੌਲੀ-ਹੌਲੀ ਪਟੜੀ ਤੋਂ ਖਿਸਕਣ ਲੱਗੀ। ਕੁਝ ਹੀ ਮਿੰਟਾਂ ਦੇ ਵਿੱਚ ਰੇਲ ਗੱਡੀ ਤੇਜ਼ੀ ਦੇ ਨਾਲ ਅੱਗੇ ਵਧੀ ਅਤੇ ਇੱਕ ਤੋਂ ਬਾਅਦ ਇੱਕ ਡੱਬੇ ਇੱਕ ਦੂਜੇ ਦੇ ਨਾਲ ਟਕਰਾਉਣ ਲੱਗੇ। ਟੱਕਰ ਇੰਨੀ ਜ਼ੋਰਦਾਰ ਸੀ ਕਿ ਕਈ ਡੱਬੇ ਪਲਟ ਗਏ, ਪਟੜੀ ਤੋਂ ਉਤਰ ਗਏ ਅਤੇ ਨੇੜਲੀ ਬਸਤੀ ਵੱਲ ਡਿੱਗ ਪਏ। ਤਾਂ ਇਸ ਹਾਦਸੇ ਦੇ ਵਿੱਚ ਰੇਲਵੇ ਨੂੰ ਲੱਖਾਂ ਰੁਪਇਆਂ ਦਾ ਨੁਕਸਾਨ ਹੋਣ ਦਾ ਅੰਦਾਜ਼ਾ ਹੈ। ਕਈ ਡੱਬੇ ਪੂਰੀ ਤਰ੍ਹਾਂ ਟੁੱਟ ਗਏ ਨੇ ਅਤੇ ਉਹਨਾਂ ਦੇ ਵਿੱਚ ਲੱਦਿਆ ਸਮਾਨ ਵੀ ਖਿੰਡ ਗਿਆ। ਤਾਂ ਅੱਜ ਸਵੇਰੇ ਝਾਰਖੰਡ ਦੇ ਵਿੱਚ ਇਹ ਰੇਲ ਹਾਦਸਾ ਵਾਪਰਿਆ ਤੇ ਇਸ ਹਾਦਸੇ ਤੋਂ ਬਾਅਦ ਲੱਖਾਂ ਰੁਪਇਆਂ ਦਾ ਨੁਕਸਾਨ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ।